ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਭਰਤੀ ਆ ਚੁੱਕੀ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਾ ਜੀ। ਜਿਹੜੇ ਕੈਂਡੀਡੇਟ ਇਸ ਪੋਸਟ ਨੂੰ ਭਰ ਸਕਦੇ ਹਨ, ਉਹਨਾਂ ਲਈ ਜੋ ਉਮਰ ਹੱਦ ਹੈ ਜੀ, ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਰਹਿਣ ਵਾਲੀ ਹੈ ਅਤੇ ਇਹਦੇ ਵਿੱਚ ਨਾ ਹੀ ਕੋਈ ਪੇਪਰ ਹੋਵੇਗਾ, ਸਿੱਧੀ ਭਰਤੀ ਆ ਚੁੱਕੀ ਹੈ ਜੀ। ਇਹ ਬਿਲਕੁਲ ਮੈਰਿਟ ਦੇ ਆਧਾਰ ਤੇ ਭਰਤੀ ਆ ਚੁੱਕੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦੇਵਾਂਗੇ ਜੀ। ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਇਸ ਪੋਸਟ ਦੇ ਬਾਰੇ ਪੂਰੀ ਡਿਟੇਲ ਅਸੀਂ ਵੀਡੀਓ ਵਿੱਚ ਦੇ ਰਹੇ ਹਾਂ ਜੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰਨਾ ਜੀ ਅਤੇ ਇਸ ਪੋਸਟ ਨੂੰ ਅੱਗੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜਰੂਰ ਸ਼ੇਅਰ ਕਰ ਦੇਣਾ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਦਫ਼ਤਰ nagar nigam ਬਠਿੰਡਾ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਸਫਾਈ ਸੇਵਕਾਂ ਦੇ ਲਈ ਭਰਤੀ ਆ ਚੁੱਕੀ ਹੈ ਜੀ। ਕਿਰਤ ਵਿਭਾਗ ਪੰਜਾਬ ਵੱਲੋਂ ਨਿਰਧਾਰਤ ਘੱਟੋ ਘੱਟ ਤੇ ਸਫਾਈ ਸੇਵਕਾਂ ਦੀ ਠੇਕੇ ਦੇ ਆਧਾਰ ਤੇ ਭਰਤੀ ਮੰਗ ਕੀਤੀ ਜਾਂਦੀ ਹੈ। ਆਨਲਾਈਨ ਅਰਜ਼ੀ ਮੰਗ ਕੀਤੀ ਜਾਂਦੀ ਹੈ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਤੱਕ। ਪੰਜ ਸੌ ਅਠੱਤੀ ਅਸਾਮੀ ਮੰਗ ਕੀਤੀ ਜਾਂਦੀ ਹੈ ਸਫਾਈ ਸੇਵਕਾਂ ਦੇ ਲਈ ਕਿਰਤ ਵਿਭਾਗ ਵੱਲੋਂ। ਸਫਾਈ ਸੇਵਕਾਂ ਦੀ ਜੋ ਅਸਾਮੀ ਵਰਗੀਕਰਨ ਇਸ ਤਰੀਕੇ ਨਾਲ ਕੀਤਾ ਗਿਆ ਜੀ। ਜਨਰਲ ਦੇ ਲਈ ਦੋ ਸੌ ਗਿਆਰਾਂ ਵੈਕੈਂਸੀਆਂ ਰਹਿਣ ਵਾਲੀਆਂ ਜੀ ਤੇ ਸੱਠ ਇਸਤਰੀਆਂ ਲਈ ਰਾਖਵੀਆਂ ਹਨ। ਈ ਡਬਲਯੂ ਐਸ ਦੇ ਲਈ ਤਰਵੰਜਾ, ਸੋਲਾਂ ਇਸਤਰੀਆਂ ਲਈ ਰਾਖਵੀਆਂ ਹਨ ਜੀ। ਅਨੁਸੂਚਿਤ ਜਾਤੀ ਲਈ ਇੱਕ ਸੌ ਨੌਂ ਵੈਕੈਂਸੀਆਂ ਹਨ ਜੀ ਤੇ ਚੌਦਾਂ ਇਸਤਰੀਆਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਬੀ ਸੀ ਲਈ ਤਰਵੰਜਾ ਜੀ, ਰਾਖਵੀਆਂ ਇੱਕੀ। ਸਾਬਕਾ ਫੌਜੀ ਇੱਕ ਸਰਵਿਸਮੈਨ ਜਨਰਲ ਦੇ ਲਈ ਅਠੱਤੀ ਰਹਿਣ ਵਾਲੀਆਂ ਵੈਕੈਂਸੀਆਂ ਇਹ ਤੇ ਬਾਈ ਇਸਤਰੀਆਂ ਰਾਖਵੀਆਂ ਰੱਖੀਆਂ ਗਈਆਂ ਹਨ ਜੀ। ਸਾਬਕਾ ਫੌਜੀ ਅਨੁਸੂਚਿਤ ਜਾਤੀਆਂ ਲਈ ਇੱਕੀ ਹਨ ਜੀ ਇਹ ਵੈਕੈਂਸੀਆਂ ਤੇ ਇਸਤਰੀਆਂ ਲਈ ਨਿਲ ਰਹਿਣ ਵਾਲੀਆਂ ਵੈਕੈਂਸੀਆਂ ਜੀ ਇਹ। ਸਾਬਕਾ ਫੌਜੀ ਪਛੜੀ ਸ਼੍ਰੇਣੀ ਦੇ ਲਈ ਗਿਆਰਾਂ ਵੈਕੈਂਸੀਆਂ ਹਨ ਜੀ ਅਤੇ ਇਸਤਰੀਆਂ ਲਈ ਨਿਲ ਰਹਿਣ ਵਾਲੀਆਂ ਇਹ ਵੈਕੈਂਸੀਆਂ। ਖਿਡਾਰੀਆਂ ਵਰਗ ਦੇ ਲਈ ਗਿਆਰਾਂ ਵੈਕੈਂਸੀਆਂ ਹਨ ਜੀ ਅਤੇ ਛੇ ਇਸਤਰੀਆਂ ਰਾਖਵੀਆਂ ਰੱਖੀਆਂ ਗਈਆਂ ਹਨ। ਖਿਡਾਰੀ ਅਨੁਸੂਚਿਤ ਜਾਤੀ ਲਈ ਪੰਜ ਵੈਕੈਂਸੀਆਂ ਹਨ ਜੀ ਤੇ ਇਸਤਰੀਆਂ ਲਈ ਨਿਲ ਰਹਿਣ ਵਾਲੀਆਂ ਵੈਕੈਂਸੀਆਂ ਇਹ। ਅੰਗਹੀਣਾਂ ਦੇ ਲਈ ਇੱਕੀ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ ਇਹ ਤੇ ਸੁਤੰਤਰਤਾ ਸੰਗਰਾਮੀ ਦੇ ਲਈ ਪੰਜ ਵੈਕੈਂਸੀਆਂ ਰਹਿਣ ਵਾਲੀਆਂ ਹਨ। ਟੋਟਲ ਪੰਜ ਸੌ ਅਠੱਤੀ ਵੈਕੈਂਸੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਆਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਤੱਕ। ਫੀਸ ਇਸ ਤਰੀਕੇ ਨਾਲ ਰਹਿਣ ਵਾਲੀ ਹੈ ਜੀ। ਆਮ ਵਰਗ, ਸੁਤੰਤਰ ਸੰਗਰਾਮੀ ਤੇ ਖਿਡਾਰੀਆਂ ਲਈ ਪੰਜ ਸੌ ਰੁਪਏ ਫੀਸ ਰਹਿਣ ਵਾਲੀ ਹੈ। ਐਸ ਸੀ, ਬੀ ਸੀ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲਈ ਸੌ ਰੁਪਇਆ, ਸਾਬਕਾ ਫੌਜੀ ਤੇ ਆਰਥਿਕ ਦੇ ਲਈ ਦੋ ਸੌ ਰੁਪਇਆ ਰਹਿਣ ਵਾਲੀ ਹੈ ਫੀਸ ਇਹ। ਦਿਵਿਆਂਗ ਦੇ ਲਈ ਸੌ ਰੁਪਏ ਫੀਸ ਰਹਿਣ ਵਾਲੀ ਹੈ। ਇਹ ਫੀਸ ਕਿਸੇ ਵੀ ਸਥਿਤੀ ਵਿੱਚ ਵਾਪਸ ਨਹੀਂ ਕੀਤੀ ਜਾਵੇਗੀ। ਵਿੱਦਿਅਕ ਯੋਗਤਾ ਨੇ ਦੱਸਿਆ ਜੀ, ਉਮੀਦਵਾਰ ਨੂੰ ਪੜ੍ਹਨ ਲਿਖਣ ਦਾ ਜਾਣਕਾਰੀ ਹੋਣੀ ਚਾਹੀਦੀ ਹੈ। ਵਿੱਦਿਅਕ ਯੋਗਤਾ ਦੇ ਵਿੱਚ ਨਹੀਂ ਦੱਸੀ ਗਈ, ਸਿਰਫ ਪੜ੍ਹਨਾ ਲਿਖਣਾ ਆਉਣਾ ਚਾਹੀਦਾ ਕੈਂਡੀਡੇਟ ਨੂੰ। ਇਹ ਨੋਟੀਫਿਕੇਸ਼ਨ ਹੈ ਜੀ। ਨੋਟੀਫਿਕੇਸ਼ਨ ਨੂੰ ਪੜ੍ਹਨ ਤੋਂ ਬਾਅਦ ਹੀ ਤੁਸੀਂ ਚੰਗੇ ਤਰੀਕੇ ਨਾਲ ਪੋਸਟ ਨੂੰ ਅਪਲਾਈ ਕਰਨਾ। ਇਸ ਜੋ ਨੋਟੀਫਿਕੇਸ਼ਨ ਦਾ ਲਿੰਕ ਹੈ, ਉਹ ਸਾਡੇ WhatsApp channel ਤੇ ਹੈ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ, ਪੜ੍ਹ ਵੀ ਸਕਦੇ ਹੋ। ਜੋ WhatsApp channel ਦਾ ਲਿੰਕ ਹੈ, ਉਹ ਸਾਡੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ ਜੀ। ਉਮਰ ਸੀਮਾ ਦੀ ਗੱਲ ਕਰੀਏ ਤਾਂ ਉਮਰ ਸੀਮਾ ਇਹਦੇ ਵਿੱਚ ਘੱਟ ਤੋਂ ਘੱਟ ਕੈਂਡੀਡੇਟ ਦੀ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਏਜ ਹੋਣੀ ਚਾਹੀਦੀ ਹੈ। ਉਹੀ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਅਤੇ ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ।
ਚੋਣ ਵਿਧੀ ਇਸ ਤਰੀਕੇ ਨਾਲ ਰੱਖੀ ਗਈ ਹੈ ਜੀ। ਜੋ ਕੈਂਡੀਡੇਟ ਪੜ੍ਹਨਾ ਲਿਖਣਾ ਜਾਣਦਾ ਹੋਵੇ, ਉਹਦੇ ਵੀਹ ਅੰਕ ਲਾਏ ਜਾਣਗੇ ਜੀ। ਜਿਹਨੂੰ ਜ਼ੀਰੋ ਤੋਂ ਲੈ ਕੇ ਤਿੰਨ ਸਾਲ ਦਾ ਤਜਰਬਾ ਹੋਵੇਗਾ, ਉਹਨੂੰ ਪੰਦਰਾਂ ਤੋਂ ਪੈਂਤੀ ਅੰਕ ਲੱਗਣਗੇ ਤੇ ਜਿਹਦਾ ਤਜਰਬਾ ਤਿੰਨ ਸਾਲ ਤੋਂ ਲੈ ਕੇ ਪੰਜ ਸਾਲ ਦਾ, ਉਹਦਾ ਪੰਦਰਾਂ ਤੋਂ ਲੈ ਕੇ ਪੰਜਾਹ ਅੰਕ ਲੱਗਣਗੇ ਜੀ। ਤੇ ਜਿਹਦਾ ਤਜਰਬਾ ਪੰਜ ਸਾਲ ਤੋਂ ਲੈ ਕੇ ਅੱਠ ਸਾਲ ਦਾ, ਉਹਦੇ ਪੱਚੀ ਤੋਂ ਲੈ ਕੇ ਪਝੱਤਰ ਅੰਕ ਲੱਗਣਗੇ। ਜਿਹਦਾ ਅੱਠ ਸਾਲ ਤੋਂ ਵੱਧ ਦਾ ਤਜਰਬਾ ਹੈਗਾ, ਉਹਦੇ ਪੱਚੀ ਤੋਂ ਲੈ ਕੇ ਸੌ ਅੰਕ ਤੱਕ ਲੱਗਣਗੇ ਜੀ। ਮੈਰਿਟ ਦੇ ਆਧਾਰ ਦੇ ਉੱਤੇ ਇਹ ਭਰਤੀ ਹੋਵੇਗੀ ਜੀ। ਜਿਹਦੇ ਸੌ ਅੰਕਾਂ ਵਿੱਚੋਂ ਵਿੱਦਿਅਕ ਯੋਗਤਾ ਦੇ ਤਜਰਬੇ ਅਨੁਸਾਰ ਇਸ ਤਰੀਕੇ ਨਾਲ ਅੰਕ ਮਿਲਣਗੇ, ਉਹੀ ਮੈਰਿਟ ਵਿੱਚ ਕੈਂਡੀਡੇਟ ਆਉਣਗੇ। ਨਗਰ ਨਿਗਮ ਬਠਿੰਡਾ ਵੱਲੋਂ ਜਾਰੀ ਕੀਤੇ ਤਜਰਬਾ ਸਰਟੀਫਿਕੇਟ ਨੂੰ ਵਿਚਾਰਿਆ ਜਾਵੇਗਾ ਜੀ। ਅਪਲਾਈ ਕਰਨ ਦੀ ਵਿਧੀ ਇਸ ਤਰੀਕੇ ਨਾਲ ਰਹਿਣ ਵਾਲੀ ਹੈ ਜੀ। ਉਮੀਦਵਾਰ W W W dot M C Bathinda dot com website 'ਤੇ ਜਾ ਕੇ ਚਾਰ ਗਿਆਰਾਂ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਆਨਲਾਈਨ ਆਪਣੀ ਐਪਲੀਕੇਸ਼ਨ ਸਬਮਿਟ ਕਰ ਸਕਦੇ ਹਨ। ਜੋ ਫੀਸ ਹੈ, ਉਹ ਵੀ ਆਨਲਾਈਨ ਹੀ ਜਮ੍ਹਾਂ ਹੋਵੇਗੀ। ਇਹ ਸ਼ਰਤਾਂ ਹਨ ਜੀ ਕੈਂਡੀਡੇਟ ਦੇ ਲਈ, ਤੁਸੀਂ ਪੜ੍ਹ ਲੈਣਾ ਵੀਡੀਓ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ। ਇਹਨਾਂ ਦੀ ਵੈਬਸਾਈਟ ਹੈ ਜੀ, ਤੁਸੀਂ ਇਸ ਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਭਰਤੀ ਸੰਬੰਧੀ ਕਿਸੇ ਹੋਰ ਜਾਣਕਾਰੀ ਲਈ ਤੁਸੀਂ ਕੰਮਕਾਜ ਵਾਲੇ ਦਿਨ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇਹਨਾਂ ਦੇ ਮੋਬਾਈਲ ਨੰਬਰ ਜ਼ੀਰੋ ਇੱਕ ਸੌ ਚੌਂਹਠ ਉਨੱਤੀ ਇਕਹੱਤਰ ਛੇ ਸੌ ਅੱਠ 'ਤੇ ਸੰਪਰਕ ਕਰ ਲੈਣਾ ਜੀ। ਕੋਈ ਵੀ ਤੁਹਾਨੂੰ ਜਾਣਕਾਰੀ ਲੋੜ ਹੁੰਦੀ ਹੈ, ਵਧੀਆ ਜਾਣਕਾਰੀ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਜੋ ਨਗਰ ਨਿਗਮ ਬਠਿੰਡਾ ਦੇ ਕਰਮਚਾਰੀ ਆ, ਇਹਨਾਂ ਨੂੰ ਇਸ ਪੋਸਟ ਦੇ ਲਈ ਪਹਿਲ ਦਿੱਤੀ ਜਾਵੇਗੀ ਅਤੇ ਜੋ ਖਿਡਾਰੀ ਵਰਗ ਦੇ ਕਰਮਚਾਰੀ ਹਨ, ਉਹਨਾਂ ਨੂੰ ਸਟੇਟ ਲੈਵਲ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। ਇਹ ਫਾਰਮ ਦਿੱਤਾ ਗਿਆ ਜੀ, ਤੁਸੀਂ ਫਾਰਮ ਨੂੰ ਚੰਗੇ ਤਰੀਕੇ ਨਾਲ ਸਾਫ਼ ਸੁਥਰੇ ਅੱਖਰਾਂ ਨਾਲ ਭਰ ਕੇ ਤੁਸੀਂ ਇਹ ਸਬਮਿਟ ਕਰਨਾ ਹੈਗਾ। ਪਹਿਲਾਂ ਸਭ ਤੋਂ ਪਹਿਲਾਂ ਅਸਾਮੀ ਦਾ ਨਾਮ ਲਿਖਣਾ ਜੀ ਕੈਪੀਟਲ ਅੱਖਰ ਦੇ ਵਿੱਚ। ਇੱਥੇ ਆਪਣੀ ਫੋਟੋ ਲਗਾ ਦੇਣੀ ਹੈ। ਉਮੀਦਵਾਰ ਦਾ ਨਾਮ ਆ ਜਾਏਗਾ, ਪਿਤਾ ਦਾ ਨਾਮ, ਜਨਮ ਮਿਤੀ, ਉਮਰ ਲਿਖਣੀ ਕਿੰਨੀ ਉਮਰ ਬਣਦੀ ਹੈ, ਜਨਮ ਦਾ ਸਥਾਨ ਕਿਹੜੇ ਜ਼ਿਲ੍ਹੇ ਰਾਜ ਦੇ ਵਿੱਚ ਹੈ, ਘਰ ਦਾ ਪੱਕਾ ਪਤਾ ਜਿੱਥੇ ਤੁਹਾਨੂੰ ਸੰਪਰਕ ਕੀਤਾ ਜਾ ਸਕੇ, ਟੈਲੀਫੋਨ ਮੋਬਾਈਲ ਨੰਬਰ ਜੀ, ਕੈਟਾਗਰੀ ਲਿਖਣੀ ਹੈ ਜੀ, ਨੈਸ਼ਨੈਲਿਟੀ ਲਿਖਣੀ ਹੈ, ਵਿੱਦਿਅਕ ਯੋਗਤਾ ਲਿਖਣੀ ਹੈ ਜੀ। ਜਿਹੜੀ ਵਿੱਦਿਅਕ ਯੋਗਤਾ ਹੈਗੀ ਹੈ ਕੈਂਡੀਡੇਟ ਦੀ, ਵਿੱਦਿਅਕ ਯੋਗਤਾ ਵਿੱਚ ਨਹੀਂ ਮੰਗੀ ਗਈ, ਲੇਕਿਨ ਫਿਰ ਵੀ ਇਹਨਾਂ ਨੇ ਲਿਖਿਆ ਵੀ ਕੈਂਡੀਡੇਟ ਨੂੰ ਪੜ੍ਹਨਾ ਲਿਖਣਾ ਆਉਣਾ ਚਾਹੀਦਾ ਹੈ। ਭਰ ਕੇ ਸਵੈ ਘੋਸ਼ਣਾ ਲਾ ਕੇ ਨਾਲ ਆਪਣੇ ਦਸਤਖਤ ਕਰਕੇ, ਨਿਸ਼ਾਨ ਲਗਾ ਕੇ ਅਤੇ ਆਪਣੇ ਜੋ ਦਸਤਾਵੇਜ਼ ਨਾਲ ਨੱਥੀ ਕਰਕੇ ਤੁਸੀਂ ਸਬਮਿਟ ਕਰ ਦਿੰਦੇ ਹਨ ਜੀ। ਇਹ ਚੈੱਕ ਲਿਸਟ ਹੈ ਜੀ, ਤੁਸੀਂ ਚੰਗੇ ਤਰੀਕੇ ਨਾਲ ਪੜ੍ਹ ਲੈਣਾ ਨੋਟੀਫਿਕੇਸ਼ਨ ਨੂੰ। ਦੋਸਤੋ, ਵਧੀਆ ਮੌਕਾ ਆ ਚੁੱਕਾ ਹੈ ਜਿਹੜੇ ਕੈਂਡੀਡੇਟ ਸਫਾਈ ਸੇਵਕ ਕਰਮਚਾਰੀ ਲੱਗਣਾ ਚਾਹੁੰਦੇ ਹਨ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਅਤੇ ਇਸ ਪੋਸਟ ਨੂੰ ਅੱਗੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜ਼ਰੂਰ ਭੇਜ ਦੇਣਾ। ਜੋ ਇਸ ਪੋਸਟ ਦੇ ਲਈ ਐਲੀਜੀਬਲ ਹਨ, ਉਹ ਪੋਸਟ ਨੂੰ ਭਰ ਕੇ ਇਹ ਨੌਕਰੀ ਲੱਗ ਸਕਦੇ ਹਨ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।